ਕਲੋ ਪਿੱਕੋ ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ।
ਨਹਰ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਨਹਰ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਾਨੂੰਗੋ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਾਨੂੰਗੋ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਾਨੂੰਗੋ ਹਾਏ ਹਾਏ।
ਜਿਹੜੀ ਕੰਪਲੇਂਟਡ ਹੈ ਨਾ, ਇਹਦੇ ਵੱਲੋਂ ਇੱਕ ਐਪਲੀਕੇਸ਼ਨ ਮੂਵ ਕਰਾ ਦੇ ਮੈਨੂੰ ਸਵੇਰੇ ਤੇ ਕੱਲ ਨੂੰ ਬਾਰਾਂ ਵਜੇ ਦਾ ਉਹਨੇ ਟਾਈਮ ਦਿੱਤਾ ਤੇ ਕੱਲ ਨੂੰ ਬਾਰਾਂ ਵਜੇ ਮੈਨੂੰ ਆਣ ਕੇ ਜਿਹੜੇ ਮੈਡਮ ਹਰਪ੍ਰੀਤ ਨੂੰ ਮਿਲਣਾ ਹੈ। ਤੇ ਤੁਸੀਂ ਕੱਲ ਨੂੰ ਜਾ ਕੇ ਬਾਰਾਂ ਵਜੇ ਉਹਨਾਂ ਨੂੰ ਮਿਲਿਓ, ਠੀਕ ਹੈ? ਤੇ ਆਪਾਂ ਨੂੰ ਕੋਈ ਲੋੜ ਨਹੀਂ ਧਰ- ਧਰਨਾ ਪ੍ਰਦਰਸ਼ਨ ਕਰਨ ਦੀ। ਜੋ ਜਸਟਿਸ ਹੈਗਾ ਉਹ ਮਿਲੂਗਾ ਤੁਹਾਨੂੰ। ਮੈਡਮ ਨੇ ਮੇਰੀ ਗੱਲ ਹੋਈ ਉਹਨਾਂ ਨਾਲ, ਜੋ ਤੁਹਾਡਾ ਰਾਈਟ ਬਣਦਾ ਉਹ ਤੁਹਾਨੂੰ ਮਿਲੂਗਾ।
ਸਰ ਜੀ, ਜੀ ਆਇਆਂ ਨੂੰ, ਧੰਨਵਾਦ ਤੁਹਾਡਾ, ਪਰ ਇੰਨੀ ਗੱਲ ਉਹ ਵੀ ਆ ਕੇ ਉਦੋਂ ਦੇ ਅਸੀਂ ਤੁਹਾਡੇ ਕਹਿਣੇ ਤੇ ਬੈਠੇ ਇੰਨੇ ਬੰਦੇ।
ਉਹ ਅੱਜ ਮੀਟਿੰਗ ਸੀ।
ਅੱਜ ਬੀਜੀ ਹੋਣਾ ਹੀ ਸੀ, ਜਿੱਦਾਂ ਸਾਨ ਕੀਤੇ ਉਦੋਂ ਨਹੀਂ ਬੀਜੀ ਹੋਏ।
ਮੀਟਿੰਗ ਸੀ ਅੱਜ।
ਹੋਣਾ ਹੀ ਆ।
ਚਲੋ ਕੋਈ ਨਹੀਂ।
ਨੇਤਾ ਜੀ, ਮੀਟਿੰਗ ਸੀ ਅੱਜ।
ਪਤਾ ਕਿੱਦਾਂ, ਜਿੱਦਾਂ ਸਾਹਿਬ ਕਹਿੰਦੇ ਨਾ ਆਪਣੇ ਐਸਐਸਓ ਸਾਹਿਬ ਠੀਕ ਆ, ਏਦਾਂ ਦੀ ਨਹੀਂ ਗੱਲ।
ਜੇ ਕੱਲ ਨੂੰ ਬਾਰਾਂ ਵਜੇ ਨਾ ਸਰ ਨਿਬੜੀ, ਤੁਸੀਂ ਸਾਡੇ ਨਾਲ ਜਾਣਾ, ਬੀਬੀ ਘਰੇ ਵਾੜ ਕੇ ਆਉਣੀ।
ਮੇਰੇ ਕੋਲ ਤੁਸੀਂ ਆਏ, ਪਰ ਮੈਂ ਤੁਹਾਨੂੰ ਇਹ ਜ਼ਰੂਰ ਕਹਿਤਾ ਹੋਊਗਾ ਵੀ ਸਾਡਾ ਮੈਟਰ।
ਤੁਸੀਂ ਇਹਨਾਂ ਨੂੰ ਨਾ ਮਾੜਾ ਕਹੋ ਕੋਈ ਵੀ, ਮੇਰੀ ਗੱਲ ਸੁਣ ਲਓ ਬੱਚਾ।
ਇਹ ਜ਼ਰੂਰ ਕਿਹਾ ਹੋਊਗਾ ਕਿ ਸਾਡਾ ਬਣਦਾ।
ਚਲੋ ਤੁਸੀਂ ਸਾਡੇ ਨਾਲ ਆ ਨਾ, ਜਨਤਾ ਦੇ ਨਾਲ ਆ ਨਾ।
ਬਿਲਕੁਲ।
ਬਸ ਠੀਕ ਆ, ਬਸ ਕੱਲ ਨੂੰ ਮੈਂ ਇਹੀ ਗੱਲ ਕਰਨੀ ਹੈ ਤਾਂ ਨਿਬੇੜ ਦੂਗੀ, ਠੀਕ ਹੈ, ਨਾ ਨਿਬੇੜੂਗੀ ਤੇ ਬੀਬੀ ਨੂੰ ਆਪਾਂ ਘਰੇ
ਜੀ, ਇੱਕ ਮਿੰਟ।
ਨਹੀਂ, ਇਹ ਤੁਹਾਡੇ ਕੋਲ ਸੁਣੋ।
ਐਸਐਸਪੀ ਸਾਹਿਬ ਦਰਖਾਸਤ ਦਿੱਤੀ ਆ, ਉਹ ਤੁਹਾਡੇ ਕੋਲ ਆਣੀ ਆ। ਉਹ ਬੀਬੀ ਦਾ ਤਲਾਕ ਨਹੀਂ ਹੋਇਆ ਪਿਆ, ਉੱਤੇ ਜਿਹੜੀ ਬਣਦੀ ਕਾਨੂੰਨੀ ਕਰੋ ਤੁਸੀਂ ਕਰਨੀ ਆ, ਉਹ ਤੁਹਾਡੇ ਕੋਲ ਤੁਹਾਡਾ
ਜਿੰਨਾ ਬੰਦੇ ਨੇ ਸਾਈਨ ਹੋਏ
ਉੱਤੇ ਪਰਚਾ ਹੋਣਾ ਚਾਹੀਦਾ। ਜੋ ਬਣ ਹੁੰਦਾ ਹੋਊਗਾ ਐਜ਼ ਪਰ ਲਾ ਮੈਂ ਕਰ ਦੂੰਗਾ।
ਠੀਕ ਹੈ ਜੀ, ਖੁੱਲ ਕੇ ਬੋਲ ਕੁੜੀਏ ਰਾ।
ਨਹੀਂ ਨਹੀਂ, ਏਦਾਂ ਨਹੀਂ।
ਦੇਖੋ ਜੀ, ਜੇ ਕੱਲ ਨੂੰ ਇਨਸਾਫ ਨਾ ਮਿਲਿਆ, ਚਾਰੇ ਭੈਣਾਂ ਤਿਆਰ ਹੋ ਜਾਓ, ਉਸ ਕੋਠੀ 'ਚ ਵੜ ਕੇ ਆਵਾਂਗੇ ਤੁਹਾਨੂੰ। ਗੱਲ ਖਤਮ ਹੋ ਗਈ।
ਉਹ ਅਸੀਂ ਜਾਣੀਏ।
ਭੈਣਾਂ ਹੈ ਕਿ ਨਹੀਂ?
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਜੀ ਸੰਦੀਪ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਪ- ਮੈਂ ਧਾਲੀਵਾਲ ਬੇਟ ਤੋਂ, ਭਾਰਤੀ।
ਅੱਜ ਤੁਸੀਂ ਤਹਿਸੀਲ ਦਫ਼ਤਰ ਢਿਲਵਾਂ ਵਿਖੇ ਧਰਨਾ ਦੇ ਰਹੇ ਹੋ।
ਹਾਂਜੀ।
ਕਾਫੀ ਸੰਗਤ ਤੁਹਾਡੇ ਨਾਲ ਆ, ਸਵੇਰ ਦੇ ਬੈਠੇ ਹੋਏ ਹੋ।
ਹਾਂਜੀ।
ਕੀ ਗੱਲ ਹੋਈ ਆ?
ਇੱਥੇ ਜੀ ਸਾਡਾ ਮ, ਝਗੜਾ ਸੀਗਾ ਚਾਰ ਭੈਣਾਂ ਦਾ ਤੇ ਉਹਨਾਂ ਦੇ ਜ਼ਮੀਨ ਦਾ ਕਰਕੇ ਇੰਤਕਾਲ ਹੋਇਆ ਵਿਆ ਆ ਤੇ ਉਹਨਾਂ ਨੇ ਜਿੱਦਾਂ ਬਿਆਨਾ ਕੀਤਾ ਹੋਇਆ, ਅਨਲੀਗਲ ਕੰਮ ਹੋਣ ਡਿਆ ਆ ਤੇ ਸਾਨੂੰ ਲਾਰਾ ਲਾਇਆ ਗਿਆ ਵੀ ਚਾਰ ਵਜੇ ਤੁਹਾਡੀ ਵੀ ਤੁਹਾਡਾ ਫੈਸਲਾ ਸੁਣਾਇਆ ਜਾਊਗਾ, ਵੀ ਤੁਹਾਡੇ ਹੱਕ 'ਚ ਕੀਤਾ ਜਾਊਗਾ, ਇੰਤਕਾਲ ਤੋੜਿਆ ਜਾਊਗਾ।
ਜਿਹੜਾ ਇੰਤਕਾਲ ਗਲਤ ਹੋਇਆ ਵਾ?
ਹਾਂਜੀ, ਗਲਤ ਹੋਇਆ ਜੀ।
ਇਸ ਜਿਹੜਾ ਇੰਤਕਾਲ ਗਲਤ, ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਉਸ ਨੂੰ ਅਸੀਂ ਜ਼ਿੰਮੇਵਾਰ ਕਾਨੂੰਗੋ ਵਿਕਰਮ ਸਿੰਘ ਤੇ ਬਾਕੀ ਇਹਨਾਂ ਦੀ ਭਰਜਾਈ ਰਜਿੰਦਰ ਕੌਰ।
ਤੇ ਉਹਨਾਂ ਦੇ ਖਿਲਾਫ ਤੁਸੀਂ ਕੀ ਮੰਗ ਕਰਦੇ ਹੋ ਪ- ਪੰਜਾਬ ਸਰਕਾਰ ਤੋਂ?
ਅਸੀਂ ਮੰਗ ਇਹ ਕਰਦੇ ਹਾਂ ਵੀ ਇਹਨਾਂ ਨੂੰ ਚਾਰਾਂ ਭੈਣਾਂ ਨੂੰ ਇਨਸਾਫ ਮਿਲੇ, ਇਹਨਾਂ ਦਾ ਜੋ ਬਣਦਾ ਹਿੱਸਾ ਇਹਨਾਂ ਨੂੰ ਦਿੱਤਾ ਜਾਵੇ। ਬਾਕੀ ਜੋ ਵੀ ਉਹਨਾਂ ਦੇ ਜੋ ਉਹਨਾਂ ਨੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਨਹੀਂ ਕੰਮ ਕੀਤਾ, ਅਨਲੀਗਲ ਕੰਮ ਕੀਤਾ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਧੰਨਵਾਦ। ਹਾਂਜੀ ਸਰ, ਕੀ ਨਾਂ ਤੁਹਾਡਾ?
ਸਰ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ ਧਾਲੀਵਾਲ, ਜਨਰਲ ਸੈਕਟਰੀ ਪੰਜਾਬ, ਭਾਰਤੀ ਆਮ ਜਨਤਾ ਪਾਰਟੀ।
ਧਾਲੀਵਾਲ ਸਾਹਿਬ, ਅੱਜ ਤੁਸੀਂ ਦੇਖਿਆ ਜਾ ਰਿਹਾ ਸਵੇਰ ਦੇ ਕਾਫੀ ਹਜੂਮ ਨਾਲ ਢਿਲਵਾਂ ਜਿਹੜਾ ਤਹਿਸੀਲ ਦਾ ਦਫ਼ਤਰ ਧਰਨਾ ਦੇ ਰਹੇ ਹੋ, ਕੀ ਕਾਰਨ ਹੋਇਆ ਜਿਹੜਾ ਧਰਨਾ ਦੇ ਰਹੇ ਹੋ ਤੁਸੀਂ?
ਸਰ, ਇਸ ਅੱਜ ਤੋਂ ਕੁਝ ਦਿਨ ਪਹਿਲਾਂ ਅਸੀਂ ਇੱਥੇ ਸਿਲੇ ਇਕੱਠੇ ਹੋਏ ਸੀਗੇ, ਜੋ ਕਿ ਇੱਕ ਜਾਲੀ ਰਜਿਸਟਰੀ ਉਹ ਚਾਰ ਭੈਣਾਂ ਆ, ਉਹਨਾਂ ਦੀ ਭਰਜਾਈ ਨਾਲ ਆਪਣੇ ਨਾਂ ਕਰਵਾ ਰਹੀ ਆ। ਮਤਲਬ ਕਿ ਉਹ ਰਜਿਸਟਰੀ ਬਿਲਕੁਲ ਬਣਦੀ ਨਹੀਂ ਹੈਗੀ। ਇੱਥੋਂ ਦੇ ਹੈਗਾ ਬਿੱਕਰ ਕਾਨੂੰਗੋ ਹੈਗਾ ਆ, ਜਿਹਨੇ ਲੈਣ ਦੇਣ ਕਰਕੇ ਜਿਹੜੀ ਜਾਲੀ ਰਜਿਸਟਰੀ ਇੱਕ ਭਰਜਾਈ ਦੇ ਨਾਲ ਕਰ ਜਾ ਰਹੇ। ਪਰ ਅਸੀਂ ਉਸ ਦਿਨ ਐਸਡੀਐਮ ਸਾਹਿਬ ਨੂੰ ਮਿਲੇ ਸੀਗੇ, ਉਹ ਰਜਿਸਟਰੀ ਰੋਕੀ ਆ। ਪਰ ਜਿਹੜਾ ਉਹਨਾਂ ਦੇ ਨਾਲ ਇੰਤਕਾਲ ਚੜਿਆ ਸੀ, ਉਸ ਦੀ ਮੰਗ ਕਰ ਰਹੇ, ਉਹ ਇੰਤਕਾਲ ਜਿਹੜਾ ਤੋੜ ਕੇ ਇਹ ਚਾਰੇ ਭੈਣਾਂ ਦੇ ਨਾਲ ਕੀਤਾ ਜਾਵੇ ਜੀ।
ਹੁਣ ਤੁਹਾਨੂੰ ਇਸ ਵਿੱਚ ਕੀ ਸਫਲਤਾ ਮਿਲੀ ਆ?
ਸਰ, ਇੱਕ ਸਫਲਤਾ ਮਿਲੀ ਆ ਮਹਾਰਾਜ ਦੀ ਕਿਰਪਾ ਦੇ ਨਾਲ। ਜਿਹੜਾ ਸਵੇਰ ਦਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ ਸਾਡਾ, ਔਰ ਮੈਡਮ ਨਾਲ, ਐਸਡੀਐਮ ਸਾਹਿਬ ਨਾਲ ਗੱਲ ਹੋ ਗਈ ਆ। ਉਹ ਕੱਲ ਬਾਰਾਂ ਵਜੇ ਟਾਈਮ ਸਾਨੂੰ ਕਪੂਰਥਲੇ ਦਿੱਤਾ ਆ। ਕੱਲ ਬਾਰਾਂ ਵਜੇ ਅਸੀਂ ਕਪੂਰਥਲੇ ਮਿਲਾਂਗੇ ਜੀ।
ਕੀ ਤੁਹਾਡੀ ਇਸ ਮਿਲਣੀ ਦੌਰਾਨ ਇੰਤਕਾਲ ਤੋੜਤਾ ਜਾਵੇਗਾ?
ਸਾਨੂੰ ਬਹੁਤ ਉਮੀਦ ਆ ਐਸਡੀਐਮ ਸਾਹਿਬ ਤੋਂ ਵੀ ਇਹ ਇੰਤਕਾਲ ਟੁੱਟ ਕੇ ਇਹਨਾਂ ਚਾਰਾਂ ਦੇ ਨਾਮ ਕੀਤਾ ਜਾਵੇ। ਜੇ ਨਹੀਂ ਹੁੰਦਾ ਤਾਂ ਉਸ ਦੇ ਬਾਅਦ ਸਾਡੇ ਲਈ ਇਹ ਪੱਕੇ ਪੈਰੀ ਤਹਿਸੀਲ ਦਾ ਘਿਰਾਓ ਕੀਤਾ ਜਾਏਗਾ, ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਚਲੋ, ਇੰਤਕਾਲ ਦੀ ਗੱਲ ਤਾਂ ਹੋ ਗਈ, ਤੁਸੀਂ ਦੋਸ਼ੀਆਂ ਤੇ ਕੋਈ ਕਾਰਵਾਈ ਦੀ ਮੰਗ ਕਰਦੇ ਹੋ?
ਦੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ ਜੀ, ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹਨਾਂ ਲੈਣ ਦੇਣ, ਦੇਖੋ, ਸਰਕਾਰ ਦੇ ਨੱਕ ਦੇ ਥੱਲੇ ਸਾਰਾ ਕੁਝ ਹੋ ਰਿਹਾ ਆ।
ਜਿਨ੍ਹਾਂ ਨੇ ਸਰਕਾਰੀ ਜਿਹੜੇ ਕਾਗਜ਼ਾਤ ਨੂੰ ਦਖਲ ਦੇ ਕੇ ਟੈਂਪਰਿੰਗ ਕਰਕੇ ਆਪਣੇ ਕਾਗਜ਼ ਨਾ ਕਰਾਏ ਉਹਨਾਂ ਦਾ ਤੁਸੀਂ ਕੀ ਕਾਰਵਾਈ ਮੰਗ ਕਰਦੇ ਹੋ?
ਹਾਂਜੀ ਕਰਾਏ ਗਏ ਆ ਜੀ, ਅਸੀਂ ਉਹਨਾਂ ਦੇ ਉੱਤੇ ਮਹਾਰਾਜ ਜੀ ਨੂੰ ਬਣਦੀ ਕਾਰਵਾਈ, ਪੂਰੀ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਜੀ।
ਕਿਹਨੂੰ ਕਿਹਨੂੰ ਦੋਸ਼ੀ ਮੰਨਦੇ ਹੋ ਇਸ ਕੰਮ 'ਚ?
ਉਹਦੇ ਵਿੱਚ ਇਹਨਾਂ ਦੀ ਇੱਕ ਭੈਣ ਹੈ ਜੀ, ਸੋਰੀ, ਭਰਜਾਈ ਹੈ ਜੀ, ਜਿਹੜੀ ਇਸ ਟਾਈਮ ਘਰ ਦੇ ਵਿੱਚ ਰਹਿ ਰਹੀ, ਜਿਹਨੇ ਇੰਤਕਾਲ ਆਪਣੇ ਨਾਲ ਕਰਵਾਇਆ।
ਹਾਂਜੀ। ਠੀਕ ਹੈ, ਦੂਜਾ?
ਇਹ ਇੱਥੋਂ ਦਾ ਜਿਹੜਾ ਇੱਕ ਹੈਗਾ ਵਿਕਰਮ ਸਿੰਘ ਪਟਵਾ- ਅਹ ਕਨਗੋ, ਉਹ ਵੀ ਇਸ ਦੋਸ਼ੀ ਹੈ ਜੀ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਠੀਕ ਹੈ। ਹੋਰ ਕਿੰਨੇ ਜਾਣੇ ਇਸ ਤੋਂ ਇਲਾਵਾ?
ਹੋਰ ਸਰ, ਜਿਹੜਾ ਵੀ ਪ੍ਰਸ਼ਾਸਨ ਦੀ ਮਿਲੀ ਭੁਗਤਣਾ ਹੋ ਰਿਹਾ, ਸਾਰੇ ਅਹ, ਦੋਸ਼ੀ ਹੈ ਜੀ।
ਠੀਕ ਹੈ। ਜੇਕਰ ਤੁਹਾਡੀ ਕੱਲ ਬਾਰਾਂ ਵਜੇ ਸੁਣਵਾਈ ਨਹੀਂ ਹੁੰਦੀ, ਫਿਰ ਤੁਹਾਡਾ ਕੀ ਅਗਲਾ ਪ੍ਰੋਗਰਾਮ ਹੋਵੇਗਾ?
ਅਗਲਾ ਪ੍ਰੋਗਰਾਮ ਸਾਡਾ ਇੱਥੇ ਤਹਿਸੀਲ ਦੇ ਘਿਰਾਓ ਹੋਊਗਾ ਜੀ, ਵੱਡੇ ਪੱਧਰ ਤੇ ਕੀਤਾ ਜਾਊਗਾ, ਉਦੋਂ ਤੱਕ ਕੀਤਾ ਜਾਊ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲ ਸਕਦਾ।
ਪਰ ਤੁਸੀਂ ਇੱਕ ਰਾਜਨੀਤਿਕ ਨੇਤਾ ਹੋ, ਤੁਸੀਂ ਦੇਖਿਆ ਪੰਜਾਬ 'ਚ ਭਗਵੰਤ ਮਾਨ ਸਰਕਾਰ ਕਹਿੰਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਪਰ ਜਿੱਥੇ ਇੱਥੇ ਲੋਕਾਂ ਨਾਲ ਧੱਕੇਸ਼ਾਹੀ ਹੋ ਰਹੀ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ ਨਹੀਂ, ਭਗਵੰਤ ਮਾਨ ਸਰਕਾਰ ਤਾਂ ਇਸ ਟਾਈਮ ਬਿਲਕੁਲ ਫੇਲ ਹੋ ਚੁੱਕੀ ਹੈ ਜੀ। ਆਉਣ ਵਾਲੇ ਸਮੇਂ 'ਚ ਸਰਕਾਰ ਤਾਂ ਇਹ ਕਦੇ ਵੀ ਨਹੀਂ ਬਣ ਸਕਦੀ ਜੀ।
ਠੀਕ ਹੈ ਜੀ।
ਹਾਂਜੀ, ਕਿਉਂਕਿ ਨਹੀਂ ਜੀ ਨਹੀਂ, ਕੋਈ ਸਹੂਲਤਾਂ ਨਹੀਂ ਮਿਲ ਰਹੀਆਂ ਜੀ।
ਲੋਕਾਂ ਨੂੰ ਕਹਿੰਦੇ ਸਹੂਲਤਾਂ ਬਹੁਤ ਦੇ ਰਹੇ ਵਧੀਆ। ਬਹੁਤ ਸਹੂਲਤਾਂ ਦਿੱਤੀਆਂ।
ਨਹੀਂ ਜੀ ਨਹੀਂ, ਕੋਈ ਸਹੂਲਤਾਂ ਮੇਰੇ ਇੱਥੇ ਅਮਨ ਸ਼ਾਂਤੀ ਜਿਹੜੀ ਬਿਲਕੁਲ ਪੰਜਾਬ ਦੇ ਵਿੱਚ ਭੰਗ ਹੋ ਚੁੱਕੀ ਹੈ ਇਸ ਟਾਈਮ ਜੀ। ਕਾਨੂੰਨ ਨਾਂ ਦੀ ਚੀਜ਼ ਜਿਹੜੀ ਉਹ ਖਤਮ ਹੋ ਚੁੱਕੀ ਹੈ ਜੀ।
ਤੇ ਭ੍ਰਸ਼ਟਾਚਾਰ ਅੱਗੇ ਨਾਲੋਂ ਵਧਿਆ, ਘਟਿਆ ਜੀ?
ਬਹੁਤ ਜ਼ਿਆਦਾ ਵਧਿਆ ਜੀ। ਇਸ ਲਈ ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ, ਇਹਨਾਂ ਨੂੰ ਸਰਕਾਰਾਂ ਜਿਹੜੀਆਂ ਆ, ਇਹਨਾਂ ਨੂੰ ਭ੍ਰਿਸ਼ਟਾਚਾਰ ਥੱਲੇ ਵਾਲੇ ਅਫਸਰਾਂ ਨੂੰ ਨੱਥ ਪਾਈ ਜਾਵੇ, ਇਹਨਾਂ ਦੇ ਬਣਦੀਆਂ ਕਾਰਵਾਈ ਕੀਤੀ ਜਾਵੇ। ਜੈ ਭੀਮ, ਜੈ ਭਾਰਤ।